ਸਾਉਣ ਦੇ ਮਹੀਨੇ ਦੀ ਪਹਿਲੀ ਬਰਸਾਤ ਹੋਈ ਆ ਸ਼ਹਿਰ sangrur 'ਚ, ਜਿੱਥੇ ਸਾਉਣ ਦੇ ਮਹੀਨੇ ਦੀ ਪਹਿਲੀ ਬਰਸਾਤ ਨੇ ਲੋਕਾਂ ਨੂੰ ਗਰਮੀ ਤੋਂ ਰਾਹਤ ਤਾਂ ਜ਼ਰੂਰ ਦਿੱਤੀ ਆ, ਪਰ ਉੱਥੇ ਹੀ ਰਾਹਤ ਦੇ ਨਾਲ ਨਾਲ sangrur ਵਾਸੀਆਂ ਨੂੰ ਮੁਸੀਬਤ ਦਾ ਵੀ ਸਾਹਮਣਾ ਕਰਨਾ ਪੈਂਦਾ।
ਸਾਵਣ ਦੀ ਪਹਿਲੀ ਬਰਸਾਤ ਹੈ, sangrur ਜਲਥਲ ਮਚੀ ਹੋਈ ਹੈ। 1 ਘੰਟੇ ਦੇ ਕਰੀਬ ਮੀਂਹ ਪਿਆ। 1 ਘੰਟਾ ਪਹਿਲਾਂ ਮੀਂਹ ਰੁਕ ਸਕਿਆ, ਮੇਰੇ ਹਿਸਾਬ ਨਾਲ 2 ਘੰਟੇ ਪਾਣੀ ਹੋਰ ਨਿਕਲਣਾ ਇਸਲਾਮੀ ਬਾਜ਼ਾਰ ਦੇ ਵਿੱਚੋਂ। ਆਮ ਦਿਨਾਂ ਬੜੇ ਦੌਰੇ ਕਰਦੇ ਹੋ, ਜੇ ਇਸਲਾਮੀ ਬਾਜ਼ਾਰ ਦੀਆਂ ਫੋਟੋਆਂ ਹੀ ਲਈਆਂ ਸੀ ਮੌਜੂਦਾ ਐਮਐਲਏ ਨੇ ਆ ਕੇ sangrur ਦਿਆਂ ਨੇ ਵਿਸ਼ਵਾਸ ਦਿਵਾਇਆ ਸੀ ਮੁਸ਼ਕਲਾਂ ਜਲਦੀ ਹੱਲ ਕਰਾਂਗੇ। ਪਰ ਮੈਂ ਹੁਣ ਬੇਨਤੀ ਕਰਦਾ ਬੀਬਾ ਜੀ ਨੂੰ, ਹੁਣ ਤੁਸੀਂ ਗੇੜਾ ਲਾਓ ਬਾਜ਼ਾਰ ਦਾ, ਜੋ ਇਸ ਟਾਈਮ ਮੁਸ਼ਕਲਾਂ ਲਾਈਵ ਦੇਖੋ ਆ ਕੇ, ਲਾਈਵ ਮੁਸ਼ਕਲ ਦੇਖੀ ਜੋ ਪ੍ਰੋਬਲਮ ਹੈ ਸੋਲਵ ਹੋ ਸਕਦੀ ਹੈ।
ਸਾਉਣ ਦੇ ਮਹੀਨੇ ਦੀ ਪਹਿਲੀ ਬਰਸਾਤ ਹੋਈ ਆ ਸ਼ਹਿਰ sangrur 'ਚ, ਜਿੱਥੇ ਸਾਉਣ ਦੇ ਮਹੀਨੇ ਦੀ ਪਹਿਲੀ ਬਰਸਾਤ ਨੇ ਲੋਕਾਂ ਨੂੰ ਗਰਮੀ ਤੋਂ ਰਾਹਤ ਤਾਂ ਜ਼ਰੂਰ ਦਿੱਤੀ ਆ, ਪਰ ਉੱਥੇ ਹੀ ਰਾਹਤ ਦੇ ਨਾਲ ਨਾਲ sangrur ਵਾਸੀਆਂ ਨੂੰ ਮੁਸੀਬਤ ਦਾ ਵੀ ਸਾਹਮਣਾ ਕਰਨਾ ਪੈਂਦਾ। ਤੁਸੀਂ ਵੇਖ ਸਕਦੇ ਹੋ, ਇੱਕ ਥੋੜ੍ਹੀ ਜਿਹੀ ਬਾਰਿਸ਼ ਨੇ sangrur ਨੂੰ ਜਲਥਲ ਕਰ ਦਿੰਦੀ ਆ ਅਤੇ ਜੋ sangrur ਦੇ ਬਾਜ਼ਾਰ ਨੇ ਪੂਰੇ ਪਾਣੀ ਦੇ ਨਾਲ ਭਰ ਜਾਂਦੇ ਨੇ ਅਤੇ ਜੋ ਰਾਹਗੀਰ ਨੇ ਉਹਨਾਂ ਨੂੰ ਲੰਘਣ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਕੀ ਨਾਮ ਵੀਰੇ?
ਮੇਰਾ ਨਾਮ ਰਿੰਕੂ ਨੀਰਜ ਸ਼ਰਮਾ ਜੀ।
ਸ਼ਰਮਾ ਜੀ, ਕਿਸ ਤਰ੍ਹਾਂ ਵੇਖਦੇ ਹੋ, ਰਾਹਤ ਤਾਂ ਮਿਲੀ ਆ, ਸਾਉਣ ਦੇ ਮਹੀਨੇ ਦੀ ਪਹਿਲੀ ਬਰਸਾਤ ਹੋਈ ਆ, ਪਰ ਰਾਹਤ ਦੇ ਨਾਲ ਨਾਲ ਮੁਸ਼ਕਲਾਂ ਵੀ ਨੇ।
ਰਾਹਤ ਤਾਂ ਘੱਟ ਹੈ ਜੀ, ਪਰ ਮੁਸ਼ਕਲਾਂ ਜ਼ਿਆਦਾ ਨੇ ਜੀ। ਸ਼ਹਿਰ ਦਾ ਇੰਨਾ ਬੁਰਾ ਹਾਲ ਹੈ, ਪਾਣੀ ਨਿਕਾਸੀ ਦਾ ਕੋਈ ਜਗ੍ਹਾ ਹੀ ਨਹੀਂ ਹੈਗੀ, ਪਾਣੀ ਨਿਕਾਸੀ ਨੂੰ ਬੰਦ ਪਈਆਂ ਸਾਰੀ ਜਗ੍ਹਾ ਜੀ। ਪਬਲਿਕ ਨੂੰ ਵੀ ਚਾਹੀਦਾ, ਲੋਕ ਲਿਫਾਫੇ ਸਿੱਟੀ ਜਾਂਦੇ, ਨਾਲੀਆਂ ਸਿੱਟੀਆਂ ਬੰਦ ਹੋ ਜਾਂਦੀਆਂ ਨੇ। ਜਾਂ ਇੱਕ ਮੀਂਹ ਪਿਆ ਦੇਖੋ ਜੀ, 1 ਘੰਟੇ ਦੇ ਮੀਂਹ ਦਾ ਇਹ ਹਾਲਤ ਹੈ, ਜੇ 2 ਦਿਨ ਲਗਾਤਾਰ ਮੀਂਹ ਪਏ ਕੀ ਹਾਲਤ ਹੋਊਗੀ ਉਰੇ ਜੀ? ਬਹੁਤ ਬੁਰਾ ਹਾਲ ਹੋਏਗਾ ਜੀ। ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਚੀਜ਼ਾਂ ਵੱਲ ਜੀ, ਬੇਸਿਕ ਨੀਡ ਨੇ ਜੀ ਇਹ ਵਾਲੀਆਂ।
ਸ਼ਰਮਾ ਜੀ, ਲਗਾਤਾਰ ਮੌਸਮ ਵਿਭਾਗ ਵੀ ਲਗਾਤਾਰ ਅਲਰਟ ਕਰ ਰਿਹਾ ਸੀ, ਫਿਰ ਵੀ ਤੁਹਾਨੂੰ ਕੀ ਲੱਗਦਾ ਪ੍ਰਸ਼ਾਸਨ ਕਿਉਂ ਨਹੀਂ ਅਲਰਟ ਹੋਇਆ, ਕਿਉਂ ਨਹੀਂ ਸਾਫ਼ ਸਫਾਈਆਂ ਹੋਈਆਂ ਸਮਾਂ ਸਮੇਂ?
ਜ਼ਰੂਰੀ ਹੈ ਸਰ, ਇਹ ਬੇਸਿਕ ਨੀਡ ਨੇ ਜੀ, ਇਹ ਤਾਂ ਜ਼ਰੂਰੀ ਹੈ ਜੀ ਇਹ ਤਾਂ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਰਾਹਤ ਤਾਂ ਘੱਟ ਮਿਲੀ ਆ ਪਰ ਨੁਕਸਾਨ ਜ਼ਿਆਦਾ ਆ sangrur ਵਾਸੀਆਂ ਨੂੰ। 1 ਘੰਟੇ ਬਾਰਿਸ਼ ਹੋਈ ਆ, ਪਰ 1 ਘੰਟੇ ਦੀ ਬਾਵਜੂਦ ਬਾਰਿਸ਼ ਦੇ sangrur ਜਲਥਲ ਹੋ ਗਿਆ ਅਤੇ ਆਖਿਆ ਜਾ ਰਿਹਾ ਕਿ ਸਾਫ਼ ਸਫਾਈ ਦਾ ਜੋ ਪ੍ਰਬੰਧ ਕਰਨਾ ਚਾਹੀਦਾ ਸੀ ਪ੍ਰਸ਼ਾਸਨ ਦੇ ਵੱਲੋਂ, ਉਹ ਨਹੀਂ ਕੀਤਾ ਗਿਆ। ਤੁਸੀਂ ਵੇਖ ਵੀ ਸਕਦੇ ਹੋ ਕਿ sangrur ਪਾਣੀ ਹੀ ਪਾਣੀ ਹੋਇਆ ਪਿਆ। ਸਾਡੇ ਨਾਲ ਜਸਵਿੰਦਰ ਪ੍ਰਿੰਸ ਮੌਜੂਦ, ਕਿਸ ਤਰ੍ਹਾਂ ਵੇਖਦੇ ਹੋ ਸਰ? ਰਾਹਤ ਤਾਂ ਮਿਲੀ ਆ, ਲੋਕ ਕਹਿੰਦੇ ਨੇ ਗਰਮੀ ਤੋਂ ਰਾਹਤ ਮਿਲੀ ਆ, ਪਰ ਮੁਸ਼ਕਲਾਂ ਜ਼ਿਆਦਾ ਨੇ।
ਦੇਖੋ, ਸਾਵਣ ਦੀ ਪਹਿਲੀ ਬਰਸਾਤ ਹੈ, sangrur ਜਲਥਲ ਮਚੀ ਹੋਈ ਹੈ। 1 ਘੰਟੇ ਦੇ ਕਰੀਬ ਮੀਂਹ ਪਿਆ।
1 ਘੰਟਾ ਪਹਿਲਾਂ ਮੀਂਹ ਰੁਕ ਸਕਿਆ, ਮੇਰੇ ਹਿਸਾਬ ਨਾਲ 2 ਘੰਟੇ ਪਾਣੀ ਹੋਰ ਨਿਕਲਣਾ ਇਸਲਾਮੀ ਬਾਜ਼ਾਰ ਦੇ ਵਿੱਚੋਂ। ਸਮੇਂ ਸਮੇਂ ਸਰਕਾਰਾਂ ਨੂੰ ਬਹੁਤ ਬੇਨਤੀਆਂ ਕੀਤੀਆਂ, ਬਰਸਾਤੀ ਡਾਟੀ ਕੀਤਾ, ਪਾਈਪ ਆਏ ਪਿੱਛੇ ਸੀਵਰ ਦਾ 1.5-2 ਫੁੱਟ ਦਾ, ਉਹ ਅੱਗੇ ਕਨੈਕਟ ਨਹੀਂ ਹੋਇਆ, ਇਸਲਾਮੀ ਜਾ ਕੇ ਰੋਕਤਾ, ਪੁਰਾਣੇ ਪਾਈਪ 'ਚ ਹੀ ਜੋੜਤਾ ਉਹਨੂੰ ਉਸ ਚੀਜ਼ ਦਾ। ਸੋ ਸਰਕਾਰਾਂ ਨੂੰ ਤਾਂ ਪਹਿਲਾਂ ਇਹ ਮੰਗ ਕਰਦੇ ਆ ਬਾਈ ਹੁਣ ਦੌਰਾ ਕਰੋ। ਆਮ ਦਿਨਾਂ ਬੜੇ ਦੌਰੇ ਕਰਦੇ ਹੋ, ਜੇ ਇਸਲਾਮੀ ਬਾਜ਼ਾਰ ਦੀਆਂ ਫੋਟੋਆਂ ਹੀ ਲਈਆਂ ਸੀ ਮੌਜੂਦਾ ਐਮਐਲਏ ਨੇ ਆ ਕੇ sangrur ਦਿਆਂ ਨੇ ਵਿਸ਼ਵਾਸ ਦਿਵਾਇਆ ਸੀ ਮੁਸ਼ਕਲਾਂ ਜਲਦੀ ਹੱਲ ਕਰਾਂਗੇ। ਪਰ ਮੈਂ ਹੁਣ ਬੇਨਤੀ ਕਰਦਾ ਬੀਬਾ ਜੀ ਨੂੰ, ਹੁਣ ਤੁਸੀਂ ਗੇੜਾ ਲਾਓ ਬਾਜ਼ਾਰ ਦਾ, ਜੋ ਇਸ ਟਾਈਮ ਮੁਸ਼ਕਲਾਂ ਲਾਈਵ ਦੇਖੋ ਆ ਕੇ, ਲਾਈਵ ਮੁਸ਼ਕਲ ਦੇਖੀ ਜੋ ਪ੍ਰੋਬਲਮ ਹੈ ਸੋਲਵ ਹੋ ਸਕਦੀਆਂ। ਇੱਕ ਜਾਣਕਾਰੀ ਹੋਰ ਦੇਣਾ ਚਾਹੁੰਦਾ ਸਿੱਧੂ ਸਾਹਿਬ ਤੁਹਾਨੂੰ, ਇਸ ਤੋਂ ਪਹਿਲੇ ਐਮਪੀ ਸਿਮਰਨ ਸਿੰਘ ਮਾਨ ਨੂੰ ਅਸੀਂ ਵਪਾਰ ਮੰਡਲ sangrur ਨੇ ਮਿਲ ਕੇ ਬੇਨਤੀ ਕੀਤੀ ਸੀ ਵੀ ਸਾਡੇ ਬਾਜ਼ਾਰ 'ਚ ਭਗਤ ਸਿੰਘ ਚੌਂਕ ਤੋਂ ਲੈ ਕੇ ਕਚਹਿਰੀਆਂ ਤੋਂ ਲੈ ਕੇ ਭਗਤ ਸਿੰਘ ਚੌਂਕ ਦਾ ਸੀਵਰ ਦਾ ਇੱਕ ਸਪੈਸ਼ਲ ਪਵਾਇਆ ਵੱਡਾ ਸੀਵਰ, ਪੁਰਾਣੇ ਸੀਵਰ ਦੋਨੇ ਕੱਢ ਦਿੱਤੇ ਜਾਣ, ਕਿਉਂਕਿ ਮੀਂਹ ਦੇ ਨਾਲ ਪਾਣੀ ਬਹੁਤ ਖੜ੍ਹਦਾ ਬਰਸਾਤੀ ਦਿਨਾਂ ਦੇ ਵਿੱਚ। ਪਰ ਜਿਹੜੇ ਸੀਵਰ ਮੈਂ ਠੇਕੇਦਾਰ ਦੇ ਬੰਦੇ ਅੱਗੇ ਰੱਖੇ ਨੇ, ਜਿਹੜਾ ਕੰਟਰੈਕਟ ਦਿੱਤਾ ਹੋਇਆ 10 ਸਾਲੀ ਕੰਟਰੈਕਟਰ ਦਿੱਤਾ ਹੋਇਆ, ਉਹ ਕੰਡਕਟਰ ਸੀਵਰ ਮੈਨ ਇੰਚਾਰਜ ਆ sangrur ਦੇ ਸਾਜ ਦਾ ਨਾਮ ਭੁੱਲ ਗਿਆ ਮੈਂ, ਉਹਨਾਂ ਨੇ ਕਿਹਾ ਜੀ ਬਿਲਕੁਲ ਕੋਈ ਇੱਥੇ ਪਾਣੀ ਪੂਣੀ ਨਹੀਂ ਖੜ੍ਹਦਾ, ਕੋਈ ਪਾਣੀ ਦੀ ਪ੍ਰੋਬਲਮ ਨਹੀਂ, ਸੀਵਰ ਦੀ ਕੀ ਲੋੜ ਹੈ। ਉਹ ਸਾਡਾ ਜਿਹੜਾ ਇਹਨਾਂ ਨੇ ਮਾਨ ਸਾਹਿਬ ਵੱਲੋਂ ਪ੍ਰੋਜੈਕਟ ਪਾਸ ਕੀਤਾ, ਰੱਦ ਕੀਤਾ ਨਾ ਇੱਕ ਤਰ੍ਹਾਂ ਦਾ, ਕੋਈ ਇਹਨਾਂ ਨੇ ਜੋ ਸੀਗਾ ਐਸਟੀਮੇਟ ਬਣਾ ਕੇ ਭੇਜਣਾ ਉਹ ਨਹੀਂ ਭੇਜਿਆ। ਡੀ ਸਾਹਿਬ ਨੇ ਵੀ ਮੀਟਿੰਗ ਹੋਈ ਸਾਡੀ ਉਸ ਟਾਈਮ ਮਾਨ ਸਾਹਿਬ ਦੇ ਰਾਹੀਂ। ਲੇਕਿਨ ਮੈਂ ਹੁਣ ਬੇਨਤੀ ਕਰਾਂ ਸੀਵਰ ਬੋਰਡ ਨੂੰ ਵੀ ਆਓ ਹੁਣ ਦੇਖੋ ਮੌਕੇ ਦਾ ਹਾਲਾਤ ਕੀ ਨੇ ਇਸਲਾਮੀ ਬਾਜ਼ਾਰ ਦੇ, ਕਚਹਿਰੀ ਹਾਲਾਤ ਜੋ ਪਿਛਲੇ ਦਿਨ ਬਣੇ ਉਹ ਵੀ ਦੇਖੇ ਉਹਨਾਂ ਨੇ, ਅੱਜ ਵੀ ਹਾਲਾਤ ਦੇਖਣ ਕੀ ਨੇ ਜਾ ਕੇ। ਜੇ ਉਸ ਸਮੇਂ ਸਾਡੀ ਮੰਗ ਪੂਰੀ ਹੁੰਦੀ ਆ, ਦਿਨ ਦੇਖਣੇ ਨਹੀਂ ਪੈਣੇ ਸਾਨੂੰ ਅੱਜ ਇਹ ਵਾਲੇ।
ਜੀ ਬਿਲਕੁਲ, ਜਸਵਿੰਦਰ ਸਿੰਘ ਪ੍ਰਿੰਸ ਦਾ ਕਹਿਣਾ ਕਿ ਅਸੀਂ ਇਸ ਤੋਂ ਪਹਿਲਾਂ ਸਿਮਰਨ ਸਿੰਘ ਮਾਨ ਐਮਪੀ ਸੀ sangrur ਦੇ, ਉਹਨਾਂ ਨੂੰ ਗੁਹਾਰ ਲਗਾਈ ਸੀ ਕਿ ਭਗਤ ਸਿੰਘ ਚੌਂਕ ਤੋਂ ਕਚਹਿਰੀ ਚੌਂਕ ਤੱਕ ਜੋ ਸੀਵਰੇਜ ਪੁਰਾਣਾ ਹੋ ਚੁੱਕਿਆ, ਤਕਰੀਬਨ 100 ਸਾਲ ਤੋਂ ਉੱਤੇ ਦਾ ਸਮਾਂ ਹੋਇਆ ਸੀਵਰੇਜ ਪਏ ਨੂੰ, ਪਰ ਉਸ ਦੀਆਂ ਜੋ ਪਾਈਪਾਂ ਨੇ ਬੇਹੱਦ ਛੋਟੀਆਂ ਨੇ, ਉਹ ਵੱਡੀਆਂ ਕੀਤੀਆਂ ਜਾਣ। ਪਰ ਇਹ ਕੁਝ ਅਧਿਕਾਰੀਆਂ ਦੇ ਵੱਲੋਂ ਆਖਿਆ ਗਿਆ ਕਿ ਜ਼ਰੂਰਤ ਨਹੀਂ, ਜਗ੍ਹਾ ਦੇ ਉੱਤੇ ਪਾਣੀ ਨਹੀਂ ਖੜਦਾ। ਪਰ ਜੋ ਹਾਲਾਤ ਨੇ ਤੁਸੀਂ ਆਪ ਵੇਖ ਸਕਦੇ ਹੋ, ਜੋ ਹਾਲਾਤ ਬਣੇ ਹੋਏ ਨੇ, sangrur ਜਲ ਥਲ ਬਣਿਆ ਹੋਇਆ। 1 ਘੰਟੇ ਦੀ ਬਾਰਿਸ਼ ਦੇ ਨਾਲ sangrur ਦਾ ਇਹ ਹਾਲ ਆ। ਜੇਕਰ sangrur ਦੇ ਵਿੱਚ ਕਈ ਘੰਟੇ ਬਰਸਾਤ ਹੋ ਜੇ, ਤੁਸੀਂ ਆਪ ਸੋਚ ਸਕਦੇ ਹੋ ਕਿ sangrur ਦਾ ਕੀ ਹਾਲ ਹੋਵੇਗਾ। ਚਾਰੇ ਪਾਸੇ sangrur ਦੇ ਪਾਣੀ ਹੀ ਪਾਣੀ ਨਜ਼ਰ ਆਉਂਦਾ। ਬੇਸ਼ੱਕ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਸੁਚੇਤ ਕੀਤਾ ਜਾ ਰਿਹਾ ਸੀ, ਆਖਿਆ ਜਾ ਰਿਹਾ ਸੀ ਕਿ ਚੇਤਾਵਨੀ ਦਿੱਤੀ ਜਾ ਰਹੀ ਸੀ ਕਿ ਮੀਂਹ ਜ਼ਿਆਦਾ ਪੈਣਗੇ, ਪਰ sangrur ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ sangrur ਪ੍ਰਸ਼ਾਸਨ ਦੀ ਅੱਜ ਪੋਲ ਖੁੱਲਦੀ ਹੋਈ ਨਜ਼ਰ ਆਉਂਦੀ ਆ। sangrur ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਪੁਖਤਾ ਇੰਤਜ਼ਾਮ ਸਾਫ਼ ਸਫਾਈ ਦੇ ਨਹੀਂ ਕੀਤੇ ਗਏ, ਜਿਸ ਦਾ ਕਾਰਨ ਆ ਕਿ sangrur 1 ਘੰਟੇ ਦੇ ਮੀਂਹ ਪੈਣ ਦੇ ਨਾਲ ਜਲਥਲ ਹੋ ਗਿਆ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, living India, Sangrur.